ਪਟਵਾਰੀ, ਕਾਨੂੰਗੋ ਤੇ ਤਹਿਸੀਲਦਾਰ ਤੇਰੇ ਘਰੇ ਆ ਰਹੇ ਨੇਗੇ, ਤੇਰੀ ਕੁਰਕੀ ਲਈ ਆ ਰਹੇ ਨੇਗੇ।
ਅੱਛਾ ਜੀ।
ਮੈਂ
ਇਹ ਚਾਹੁੰਦੇ ਆ ਵੀ ਜਿਹੜਾ ਬੰਦੇ ਪੈਸੇ ਭਰ ਰਿਹਾ ਹੈ, ਉਹਦੀਆਂ ਵੀ ਸਰਕਾਰ ਕੁਰਕੀਆਂ ਕਰ ਰਹੀ ਹੈ। ਕੁਰਕੀਆਂ ਤਾਂ ਅਸੀਂ ਦੂਜੀਆਂ ਵੀ ਨਹੀਂ ਹੋਣ ਦਿੰਦੇ। ਇਹ ਸਰਕਾਰ ਦੀ ਨਲਾਇਕੀ ਹੈ।
ਅੱਡੀ ਕੁਰਕੀ ਲੈ ਕੇ ਆਏ ਹੁੰਦੇ ਤਾਂ ਕੋਈ ਬੈਂਕ ਵੀ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੀ।
ਹੂੰ। ਤੇ ਨਾਲ ਮੈਨੇਜਰ ਵੀ ਜਾਂਦੇ।
ਹਾਂ, ਮੈਨੇਜਰ ਸਾਹਿਬ ਵੀ।
ਸਰ ਜਿਹੜੀ ਕੱਲ ਆਏ ਸੀ ਉਹ ਤੁਸੀਂ ਭੇਜੇ ਸੀ ਜਾਂ ਕਿਵੇਂ, ਉਹ ਕੌਣ ਸੀ?
ਹੋ ਗਈ ਹੈ। ਨਹੀਂ ਸਰ, ਅਸੀਂ ਕਿਉਂ ਭੇਜ ਸਕਦੇ ਹਾਂ? ਦੇਖੋ, ਜਦੋਂ ਸਾਡਾ ਤਾਂ ਪੈਸੇ ਦਾ ਮ- ਮਸਲਾ ਸੀ, ਪੈਸੇ ਦਾ ਸਾਡਾ ਪੂਰਾ ਹੋ ਗਿਆ।
ਤੁਹਾਡੇ ਨਾਲ ਇੱਕ ਅਜਿਹੀ ਖਬਰ ਸਾਂਝੀ ਕਰਨ ਲੱਗਿਆ, ਇੱਕ ਪਿੰਡ ਛਾਜਲੀ ਦੇ ਕਿਸਾਨ ਦੀ ਗੱਲਬਾਤ ਹੈ, ਜਿੱਥੇ ਇੱਕ ਕਿਸਾਨ ਦੀ ਕੁਰਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਦ ਕਿ ਉਹਨੇ ਆਪਣੀ ਪੇਮੈਂਟ ਪੂਰੀ ਭਰ ਚੁੱਕਿਆ ਹੈ। ਸੋ ਪੂਰੀ ਗੱਲਬਾਤ ਆਪਾਂ ਕਿਸਾਨ ਦੇ ਨਾਲ ਕਰਾਂਗੇ ਔਰ ਬੈਂਕਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਹੈ ਪੂਰਾ ਮਾਮਲਾ ਜਾਣਾਂਗੇ। ਹਾਂਜੀ ਜਗਵੀਰ ਸਿੰਘ ਜੀ, ਕੀ ਘਟਨਾ ਹੋਈ ਹੈ ਜੀ ਕੱਲ੍ਹ ਤੁਹਾਡਾ? ਜਿਵੇਂ ਤੁਸੀਂ ਦੱਸ ਰਹੇ ਸੀਗੇ, ਆਫ ਕੈਮਰਾ ਗੱਲਬਾਤ ਕੀਤੀ ਆਪਾਂ, ਵੀ ਤੁਹਾਡੇ ਘਰੇ ਮੁਲਾਜ਼ਮ ਕੁਰਕੀ ਕਰਨ ਵਾਲੇ ਬੈਂਕ ਵੱਲੋਂ ਆਏ ਨੇ, ਸੋ ਤੁਸੀਂ ਪੈਸੇ ਭਰੇ ਹੋਏ ਨੇ, ਕੀ ਗੱਲਬਾਤ ਹੈ ਸਾਰੀ ਉਹ ਸਾਂਝੀ ਕਰੋ ਜੀ ਮਾੜੀ।
ਗੱਲਬਾਤ ਸਾਰੀ ਇਹ ਹੈ ਜੀ, ਛੇ ਮਹੀਨੇ ਪਹਿਲੇ ਮੈਂ ਪੈਸੇ ਭਰ ਬੈਠਿਆ ਹੈਗਾ ਤੇ ਕੱਲ੍ਹ ਮੈਂ ਆਪਦੇ ਘਰੇ ਮੌਜੂਦ ਸੀਗਾ, ਸੱਟ ਲੱਗੀ ਹੈ, ਇਸ ਕਰਕੇ ਮੈਂ ਘਰੇ ਸੀ।
ਅੱਛਾ ਜੀ।
ਨਾ ਘਰੇ ਹੁੰਦਾ ਤਾਂ ਨਹੀਂ ਮਿਲਣਾ ਸੀ ਉਹਨਾਂ ਨੂੰ ਜੀ।
ਹਾਂਜੀ।
ਮੈਂ ਘਰੇ ਬੈਠਾ ਸੀ, ਮੇਰੇ ਲਵੇ ਨੰਬਰਦਾਰ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਤੇਰੇ ਕੋਈ ਬੈਂਕ ਨਾਲ ਦੇਣਦਾਰੀ ਹੈ।
ਅੱਛਾ ਜੀ।
ਮੈਂ ਕਿਹਾ ਨਹੀਂ ਜੀ, ਛੇ ਮਹੀਨੇ ਪਹਿਲਾਂ ਮੈਂ ਤਾਂ ਪੈਸੇ ਸਾਰੇ ਭਰ ਚੁੱਕਿਆ ਹੈਗਾ।
ਠੀਕ ਹੈ ਜੀ।
ਤੇ ਨੰਬਰਦਾਰ ਸਾਹਿਬ ਕਹਿੰਦੇ ਵੀ ਐਂ ਕਰੀ ਫਿਰ ਤੂੰ ਘਰੇ ਰਹਿ, ਜੇ ਘਰੇ ਹੈਗਾ ਗਾ ਤਾਂ ਕਿਸੇ ਪਾਸੇ ਜਾਈ ਨਾ, ਪਟਵਾਰੀ, ਕਾਨੂੰਗੋ ਤੇ ਤਹਿਸੀਲਦਾਰ ਤੇਰੇ ਘਰੇ ਆ ਰਹੇ ਨੇਗੇ, ਤੇਰੀ ਕੁਰਕੀ ਲਈ ਆ ਰਹੇ ਨੇਗੇ।
ਅੱਛਾ ਜੀ।
ਮੈਂ ਉਹਨਾਂ ਨੂੰ ਜਵਾਬ ਦਿੱਤਾ ਵੀ ਮੈਂ ਪੈਸੇ ਭਰੀ ਬੈਠਾ ਜੀ। ਉਹ ਕਹਿੰਦੇ ਤੂੰ ਆਪਦੇ ਕਾਗਜ਼ ਆਪਦੇ ਹੱਥ ਦੇ ਵਿੱਚ ਰੱਖੀ।
ਠੀਕ ਹੈ ਜੀ।
ਜਦੋਂ ਅਫਸਰ ਆਏ ਨੇ ਤਾਂ ਮੈਂ ਉਹਨਾਂ ਨੂੰ ਕਾਗਜ਼ ਪੇਸ਼ ਕਰੇ, ਕਾਗਜ਼ ਦਿਖਾਏ ਜੀ।
ਹੂੰ।
ਇੱਕ ਵਾਰ ਤਾਂ ਉਹਨਾਂ ਨੇ ਸ਼ਰਮਿੰਦਗੀ ਮਹਿਸੂਸ ਕਰੀ ਇਹ ਕਾਗਜ਼ ਦੇਖ ਕੇ ਵੀ ਬੈਂਕ ਦੀ ਐਨ ਓ ਸੀ ਦੇਖ ਕੇ।
ਠੀਕ ਹੈ ਜੀ।
ਫਿਰ ਵੀ ਉਹ ਮੇਰੇ 'ਤੇ ਹਾਵੀ ਹੋਣ ਦੀ ਕੋਸ਼ਿਸ਼ ਕਰੀ। ਉਹ ਕਹਿੰਦੇ ਵੀ ਤੁਸੀਂ ਆਪਦੇ ਵਕੀਲ ਨੂੰ ਇਹ ਕਾਗਜ਼ ਦੇਣੇ ਸੀਗੇ ਜਦੋਂ ਤੁਸੀਂ ਬੈਂਕ ਦੀ ਐਨ ਓ ਸੀ ਲੈ ਲਈ ਸੀ।
ਹੂੰ। ਅੱਛਾ ਜੀ।
ਤੇ ਮੇਰਾ ਜਵਾਬ ਸੀਗਾ ਵੀ ਮੈਂ ਵਕੀਲ ਕਰਿਆ ਨਹੀਂ ਹੈਗਾ ਜੀ। ਤਹਿਸੀਲਦਾਰ ਸਾਹਿਬ ਕਹਿੰਦੇ ਵੀ ਕਿਉਂ ਨਹੀਂ ਕਰਿਆ ਤੈਂ ਵਕੀਲ?
ਹੂੰ।
ਮੈਂ ਕਿਹਾ ਵੀ ਮੈਨੂੰ ਕੇਸ ਦਾ ਕੋਈ ਕਿਸੇ ਦਾ ਪਤਾ ਹੀ ਨਹੀਂ ਸੀ, ਮੇਰੇ 'ਤੇ ਕੋਈ ਕੇਸ ਚੱਲ ਰਿਹਾ ਹੈਗਾ ਬੈਂਕ ਦਾ।
ਠੀਕ ਹੈ।
ਬਾਕੀ ਮੈਂ ਤਾਂ ਕੇਸ ਤਾਂ ਕਰਦਾ ਵਕੀਲ ਨੂੰ ਜੇ ਮੇਰੀ ਪੈਸੇ ਭਰਨ ਦੀ ਨਾ ਇੱਛਾ ਹੁੰਦੀ ਜੀ। ਮੈਂ ਪਹਿਲੇ ਦਿਨੋਂ ਪੈਸੇ ਭਰਨ ਦਾ ਚਾਹਵਾਨ ਸੀ, ਪੈਸੇ ਭਰਿਆ ਨੂੰ ਵੀ ਛੇ ਮਹੀਨੇ ਹੋ ਗਏ, ਚਾਰ ਮਹੀਨੇ, ਸਾਢੇ ਤਿੰਨ ਮਹੀਨੇ ਮੇਰੇ ਲਵੇ ਐਨ ਓ ਸੀ ਬੈਂਕ ਦੀ ਆਈ ਨੂੰ ਹੋ ਗਏ। ਆਹ ਕਾਗਜ਼ ਮੇਰੇ ਹੱਥ ਦੇ ਵਿੱਚ ਮੌਜੂਦ ਨੇ, ਪਰ ਪੈਸੇ ਭਰਨ ਦੇ ਬਾਵਜੂਦ ਵੀ ਬੈਂਕ ਕਹਿ ਲਓ, ਕੋਰਟ ਕਹਿ ਲਓ, ਮੇਰੇ ਘਰੇ ਮੇਰੀ ਕੱਲ੍ਹ ਕੁਰਕੀ ਭੇਜੀ ਹੈ ਜੀ,
ਠੀਕ ਹੈ ਜੀ। ਮਤਲਬ ਛੇ ਮਹੀਨਿਆਂ ਬਾਅਦ ਤੁਹਾਡੇ ਦੁਬਾਰੇ ਕੁਰਕੀ ਕਰਨ ਵਾਸਤੇ ਫਿਰ ਵੀ ਆ ਗਏ।
ਦੁਬਾਰਾ ਕੁਰਕੀ ਕਰਨ ਲਈ ਆ ਗਏ ਜੀ।
ਅੱਛਾ, ਤੁਸੀਂ ਬੈਂਕ 'ਚ ਗੱਲਬਾਤ ਕੀਤੀ, ਬੈਂਕ ਵਾਲਿਆਂ ਨੇ ਕੀ ਕਿਹਾ ਤੁਹਾਨੂੰ ਇਹਦੇ ਬਾਰੇ?
ਬੈਂਕ ਦੇ ਵਿੱਚ ਜਦੋਂ ਅਸੀਂ ਗਏ ਤਾਂ ਬੈਂਕ ਮੈਨੇਜਰ ਦਾ ਜਵਾਬ ਸੀਗਾ, ਕਹਿੰਦਾ ਜੀ ਵੀ ਸਾਡੀ ਗਲਤੀ ਹੈ ਜੀ, ਅਸੀਂ ਅੱਗੇ ਭੇਜ ਨਹੀਂ ਸਕੇ ਹੈਗੇ, ਤੁਸੀਂ ਵਕੀਲ ਨੂੰ ਮਿਲੋ, ਵਕੀਲ ਤੁਹਾਡੇ ਨਾਲ ਕੀ ਗੱਲ ਕਰਦਾ ਹੈਗਾ ਤਾਂ ਵਕੀਲ ਨਾਲ ਗੱਲ ਕਰੋ ਜਾ ਕੇ ਜੀ।
ਨਹੀਂ, ਤੁਸੀਂ ਗੱਲਬਾਤ ਤੁਹਾਨੂੰ ਕਾਹਤੋਂ ਕਿਹਾ ਉਹਨਾਂ ਨੇ ਵੀ ਗੱਲਬਾਤ ਕਰਨ ਨੂੰ, ਉਹਨਾਂ ਨੇ ਆਪ ਨਹੀਂ ਗੱਲਬਾਤ ਕੀਤੀ ਕਿਉਂ?
ਉਹ ਹੁਣ ਸਵਾਲਾਂ ਤੋਂ ਸਾਡੇ ਤੋਂ ਭੱਜਣਾ ਚਾਹੁੰਦੇ ਸੀਗੇ ਜੀ, ਬੈਂਕ ਵਾਲੇ ਲੁਕ ਰਹੇ ਸੀਗੇ।
ਅੱਛਾ,
ਹੁਣ
ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਗਲਤੀ ਸਾਰੀ ਕਿਹਦੀ ਹੈ ਹੁਣ?
ਸਾਨੂੰ ਤਾਂ ਲੱਗਦਾ ਵੀ ਬੈਂਕ ਦੀ ਗਲਤੀ ਹੈ ਜੀ।
ਅੱਛਾ,
ਬੈਂਕ ਦੀ ਗਲਤੀ ਇਹ ਹੈ, ਸਾਨੂੰ ਕਿਹੜਾ ਪਤਾ ਸੀਗਾ ਵੀ ਕੋਈ ਬੈਂਕ ਨੇ ਸਾਡੇ 'ਤੇ ਕੇਸ ਕਰ ਰੱਖਿਆ ਹੈਗਾ।
ਠੀਕ ਹੈ।
ਜੇ ਸਾਨੂੰ ਕੋਈ ਪਤਾ ਹੋਵੇ, ਕੋਈ ਨੋਟਿਸ ਹੋਵੇ ਸਾਡੇ ਲਵੇ, ਅਸੀਂ ਬੈਂਕ ਨੂੰ ਵੀ ਕਹੀਏ, ਬੈਂਕ ਤੋਂ ਸਲਾਹ ਲਈਏ ਵੀ ਦੱਸੋ ਜੀ ਅਸੀਂ ਹੁਣ ਕੀ ਕਰੀਏ, ਅਸੀਂ ਪੈਸੇ ਭਰ ਚੁੱਕੇ।
ਹੂੰ ਠੀਕ ਹੈ।
ਸਾਨੂੰ ਕਿਸੇ ਕੇਸ ਦਾ ਕੋਈ ਪਤਾ ਨਹੀਂ ਸੀਗਾ ਜੀ।
ਜੇ ਪੰਜ ਰੁਪਈਏ ਵੀ ਰਹਿ ਜਾਣ ਸਾਡੇ ਜੀ,
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਾਨੂੰ ਕਿਸੇ ਕੇਸ ਦਾ ਕੋਈ ਪਤਾ ਨਹੀਂ ਸੀਗਾ।
ਫੇਰ ਵੀ ਨਹੀਂ ਇੰਤਕਾਲ ਕਰਦੇ।
ਜੇ ਬੈਂਕ ਨੇ ਸਾਨੂੰ ਕੋਈ ਨੋਟਿਸ ਕੱਢਿਆ ਹੁੰਦਾ,
ਹੂੰ
ਠੀਕ ਹੈ ਯਾਰ, ਫਿਰ।
ਅਸੀਂ ਬੈਂਕ ਦੇ ਥਰੂ ਜਾ ਕੇ ਵਕੀਲ ਨੂੰ ਮਿਲਦੇ। ਜੇ ਕੱਲ੍ਹ ਅਸੀਂ ਵਕੀਲ ਨੂੰ ਮਿਲੇ, ਵਕੀਲ ਉਲਟਾ ਸਾਡੇ ਤੋਂ ਤਿੰਨ ਹਜ਼ਾਰ ਰੁਪਏ ਮੰਗ ਰਿਹਾ ਹੈਗਾ, ਤਿੰਨ ਹਜ਼ਾਰ ਰੁਪਏ ਦਿਓ ਜੀ, ਫਿਰ ਤੁਹਾਡਾ ਕੇਸ ਵਾਪਸ ਕਰਵਾਊਂਗਾ ਮੈਂ।
ਅੱਛਾ, ਵਕੀਲ ਨੇ ਤੁਹਾਨੂੰ ਇਹ ਗੱਲ ਕਹੀ ਹੈ ਵੀ?
ਵਕੀਲ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਤਿੰਨ ਹਜ਼ਾਰ ਰੁਪਏ ਦਿਓ ਤੁਸੀਂ ਮੈਨੂੰ, ਮੈਂ ਤੁਹਾਡਾ ਕੇਸ ਵਾਪਸ ਕਰਵਾ ਦੂੰਗਾ।
ਹੂੰ ਅੱਛਾ।
ਸਾਨੂੰ ਕਿਹੜਾ ਕੇਸ ਦਾ ਪਤਾ ਹੈ ਕਿਸੇ ਦਾ ਵੀ ਸਾਡਾ ਕੋਈ ਕੇਸ ਹੈਗਾ।
ਅੱਛਾ। ਹਾਂਜੀ ਪ੍ਰਧਾਨ ਜੀ, ਤੁਹਾਨੂੰ ਕੀ ਲੱਗਦਾ ਜੀ ਇਹਦੇ ਵਿੱਚ ਕੌਣ ਗਲਤ ਹੈਗਾ, ਜਦੋਂ ਇਹਨਾਂ ਨੇ ਪੈਸੇ ਭਰ ਚੁੱਕੇ ਨੇ ਪਰ ਫਿਰ ਵੀ ਇਹਨਾਂ ਨੂੰ ਮਤਲਬ ਧੱਕੇ ਖਾਣੇ ਪੈ ਰਹੇ ਨੇ ਜਾ ਕੇ, ਵੀ ਪੈਸਿਆਂ ਪਿੱਛੇ ਕੁਰਕੀਆਂ ਹੋਣ ਦੀ ਕੋਸ਼ਿਸ਼, ਕੁਰਕੀਆਂ ਅ, ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਲੱਗਦਾ ਤੁਹਾਨੂੰ ਇੱਥੇ?
ਇਹ ਜੀ ਸਰਕਾਰ ਦੀ ਗਲਤੀ ਹੈ ਸਾਰੀ। ਇਹ ਕਿਸਾਨ ਲਵੇ ਦੋ ਭਰਾ ਨੇ, ਇਹਨਾਂ ਲਵੇ ਢਾਈ ਏਕੜ ਜ਼ਮੀਨ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹ ਛੇ ਮਹੀਨੇ ਹੋ ਗਏ ਜੀ ਪੈਸੇ ਭਰ ਚੁੱਕੇ ਨੇ।
ਅੱਛਾ ਜੀ।
ਅੱਛਾ ਜੀ, ਪੈਸੇ ਭਰਨ ਤੋਂ ਬਾਅਦ ਵੀ
ਹਾਂਜੀ।
ਮਤਲਬ ਕੱਲ੍ਹ ਤਹਿਸੀਲਦਾਰ ਸਾਰੇ ਪਟਵਾਰੀ ਇਹਨਾਂ ਦੀ ਕੁਰਕੀ ਕਰਨ ਆ ਗਏ। ਸਾਨੂੰ ਮੌਕੇ 'ਤੇ ਪਤਾ ਲੱਗਿਆ, ਅਸੀਂ ਕੁਰਕੀ ਜਾ ਕੇ ਰੋਕੀ ਆ ਜੀ।
ਹੂੰ
ਪਰ ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਜਿਹੜਾ ਬੰਦੇ ਪੈਸੇ ਭਰ ਰਿਹਾ ਉਹਦੀਆਂ ਵੀ ਸਰਕਾਰ ਕੁਰਕੀਆਂ ਕਰ ਰਹੀ ਹੈ, ਕੁਰਕੇ ਦਾ ਅਸੀਂ ਦੂਜੀਆਂ ਵੀ ਨਹੀਂ ਹੋਣ ਦਿੰਦੇ।
ਹੂੰ
ਇਹ ਸਰਕਾਰ ਦੀ ਨਲਾਇਕੀ ਹੈ ਵੀ ਇਹ ਕਿਉਂ ਨਹੀਂ ਇਹ ਮੁਲਾਜ਼ਮਾਂ ਨੂੰ ਮਾੜਾ ਮੋਟਾ ਉਹ ਕਰਦੀ। ਪਹਿਲਾਂ ਉਹ ਸਾਨੂੰ ਕਹਿੰਦੇ ਵੀ ਬੈਂਕ 'ਚ ਜਾਓ, ਅਸੀਂ ਉਹਨਾਂ ਦੇ ਕਹੇ ਤੋਂ ਬੈਂਕ 'ਚ ਵੀ ਵਗ ਗਏ। ਬੈਂਕ ਵਾਲਾ ਕਹਿੰਦਾ ਵਕੀਲ ਲਵੇ ਜਾਓ, ਅਸੀਂ ਵਕੀਲ ਲਵੇ ਵੀ ਵਗ ਗਏ। ਵਕੀਲ ਕਹਿੰਦਾ ਵੀ ਤਿੰਨ ਹਜ਼ਾਰ ਰੁਪਈਆ ਲੱਗੂ, ਦੁਬਾਰੇ ਕਾਗਜ਼ ਪੱਤਰ ਕਢਾਵਾਂਗੇ, ਫਿਰ ਤੁਹਾਡੇ ਕੋਰਟ 'ਚੋਂ ਵਾਪਸ ਆਊ।
ਹੂੰ
ਇਹ 'ਚ ਜੀ ਹੁਣ ਇਹ ਬੰਦਿਆਂ ਦੀ ਕੀ ਗਲਤੀ ਆ, ਪੈਸੇ ਭਰੀ ਖੜ੍ਹੇ ਨੇ ਇਹ ਹੈਂ ਜੀ।
ਠੀਕ ਹੈ।
ਢਾਈ ਏਕੜ ਜ਼ਮੀਨ ਹੈ। ਅੱਛਾ ਜੀ, ਦਿਹਾੜੀ ਦੱਪਾ ਕਰਕੇ ਇਹਨਾਂ ਨੇ ਪੈਸੇ ਭਰੇ ਨੇ। ਇੱਕ ਹਾਥੀ ਹੈ ਛੋਟਾ, ਉਹਦੇ ਨਾਲ ਕਾਰੋਬਾਰ ਇਹ ਦੋਵੇਂ ਭਾਈਆਂ ਨੇ ਚਲਾ ਰੱਖਿਆ, ਪਰ ਸਰਕਾਰ ਫੇਰ ਵੀ ਧੱਕਾ ਕਰ ਰਹੀ ਹੈ ਜੀ ਇਹ।
ਹੂੰ ਹੂੰ ਠੀਕ ਹੈ। ਤੁਸੀਂ ਕੀ ਮੰਗ ਕਰਦੇ ਹੋ ਇਹਦੇ ਬਾਰੇ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਆ ਵੀ ਇਹਨਾਂ 'ਤੇ ਇਹ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਨਾਲੇ ਮੈਨੇਜਰ 'ਤੇ ਹੋਣੀ ਚਾਹੀਦੀ ਹੈ, ਨਾਲੇ ਵਕੀਲ 'ਤੇ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੀ ਚੀਜ਼ ਚਾਹੁੰਦੇ ਹਾਂ ਜੀ।
ਹੂੰ ਕੀ ਜ਼ਿਆਦਾ ਤਾਂ ਬੈਂਕ ਦਾ ਰੋਲ ਲੱਗਦਾ ਤੁਹਾਨੂੰ ਤੁਹਾਨੂੰ ਕੀ?
ਇਹ ਮੈਨੇਜਰ ਦੀ ਚਾਹੀਦੀ ਹੈ ਜੀ, ਉਹਨੇ ਕਿਉਂ ਨਾ ਇਹ ਕੇਸ ਵਾਪਸ ਲੈਤਾ, ਕਿਉਂ ਸਾਡੀ ਇਹ ਕੱਲ੍ਹ ਆ ਕੇ ਉਰੇ।
ਹੂੰ ਕਿਉਂਕਿ ਇਹਨਾਂ ਨੇ ਤਾਂ ਉੱਧਰ ਕੇਸ ਭੇਜਿਆ, ਉਹਨਾਂ ਨੇ ਤਾਂ ਤਾਂ ਅੱਗੇ ਉਹ ਕੀਤਾ।
ਹਾਂ ਜੀ, ਉਹ ਤਾਂ ਕੀਤਾ ਜੀ।
ਤੁਹਾਨੂੰ ਕੀ ਲੱਗਦਾ ਵੀ ਇਹਦੇ ਬਾਰੇ ਵੀ ਬੈਂਕ ਨਾਲ ਮਤਲਬ?
ਇਹ ਤਾਂ ਜੀ ਬੈਂਕ ਦੀ ਇਹ ਗਲਤੀ ਹੈ, ਮੈਨੇਜਰ ਦੀ। ਮੈਨੇਜਰ ਨੇ ਇਹ ਕਿ ਮਤਲਬ ਵਕੀਲ ਨੂੰ ਦਿੱਤਾ ਨਹੀਂ ਵੀ ਤੂੰ ਵਾਪਸ ਲੈ ਕੇਸ।
ਹੂੰ
ਹੁਣ ਕੱਲ੍ਹ ਗੱਡੀਆਂ ਭਰ ਕੇ ਆਈਆਂ ਨੇ, ਇਹ ਕਿਸਾਨ ਦੀ ਬੇਇੱਜ਼ਤੀ ਕਰੀ ਹੈ ਜੀ ਖਾਮ ਖਾ ਉਹਨਾਂ ਨੇ। ਇਹ ਤਾਂ ਮੌਕੇ 'ਤੇ ਅਸੀਂ ਪਹੁੰਚ ਗਏ, ਅਸੀਂ ਜਾ ਕੇ ਰੋਕ ਲਿਆ ਕੰਮ।
ਠੀਕ ਹੈ। ਹੂੰ ਹੂੰ
ਅੱਛਾ, ਇਹਨੂੰ ਵੀ ਨਹੀਂ ਪਤਾ ਸੀ, ਸਾਰੇ ਦਸ ਮਿੰਟ ਪਹਿਲਾਂ ਆਏ ਨੇ ਉਹ ਹੈ ਜੀ।
ਠੀਕ ਹੈ ਜੀ।
ਇਸ ਕਰਕੇ ਅਸੀਂ ਇਹ ਮੈਨੇਜਰ ਸਾਹਿਬ ਨੂੰ ਕਹਿ ਰਹੇ ਹਾਂ ਵੀ ਤੂੰ ਇਹ ਭਾਈ ਕੇਸ ਕੂਸ ਆਪਦਾ ਵਾਪਸ ਲੈ।
ਠੀਕ ਹੈ ਜੀ।
ਹਾਂਜੀ।
ਬਲਦੇਵ ਸਿੰਘ ਦੇ ਦਾ ਕੇਸ ਸੀਗਾ।
ਸਰ, ਇੱਕ ਜਗਵੀਰ ਸਿੰਘ ਵਾਲਾ ਮਾਮਲਾ ਸੀਗਾ, ਕੱਲ ਕੁਰਕੀ ਵਾਸਤੇ ਆਏ ਸੀ ਉਹਦੇ ਘਰ ਜੀ।
ਹਾਂਜੀ ਹਾਂਜੀ।
ਉਹ ਸਰ ਤੁਸੀਂ ਮੈਨੂੰ ਦੱਸੋਗੇ ਮਾੜਾ ਜਿਹਾ ਵੀ ਇਹਨਾਂ ਦਾ ਖਾਤਾ ਨਿਲ ਹੈ ਜਾਂ ਇੱਧਰੋਂ ਤੁਹਾਡੇ ਤੁਹਾਡੇ ਕੋਲ ਕਲੀਅਰ ਹੈ ਲੋਨ?
ਇਹ ਦੇਖੋ ਸਰ, ਸਾਡੇ ਕੰਪਿਊਟਰ ਵਿੱਚ ਕਲੋਜ਼ ਸ਼ੋ ਕਰ ਰਿਹਾ, ਖਾਤਾ ਬਿਲਕੁਲ ਜ਼ੀਰੋ ਹੈ, ਬੰਦ ਹੈ।
ਹਾਂਜੀ। ਠੀਕ ਹੈ ਜੀ।
ਇਹ ਪੇਮੈਂਟ ਸਾਰੀ ਹੋ ਗਈ ਹੈ।
ਕੱਲ ਆਏ ਸੀ, ਉਹ ਤੁਸੀਂ ਭੇਜੇ ਸੀ ਜਾਂ ਕਿਵੇਂ, ਉਹ ਕੌਣ
ਨਹੀਂ ਸਰ, ਅਸੀਂ ਕਿਉਂ ਭੇਜ ਸਕਦੇ ਹਾਂ? ਦੇਖੋ, ਜਦੋਂ ਸਾਡਾ ਤੇ ਪੈਸੇ ਦਾ ਮ- ਮਸਲਾ ਸੀ, ਪੈਸੇ ਦਾ ਸਾਡਾ ਪੂਰਾ ਹੋ ਗਿਆ ਬੈਂਕ ਦਾ।
ਠੀਕ ਹੈ ਜੀ। ਫਿਰ ਉਹ ਸਰ ਕਿਹਨਾਂ ਨਹੀਂ ਭੇਜੇ ਜਿਹੜੇ ਮੁਲਾਜ਼ਮ ਕੱਲ ਆਏ ਸੀ?
ਉਸ ਤੋਂ ਬਾਅਦ ਸਰ, ਇਹ ਇਹਦੇ ਬਾਰੇ ਅਸੀਂ ਨਹੀਂ ਕੋਈ ਤੁਹਾਨੂੰ ਦੱਸ ਸਕਦੇ।
ਅੱਛਾ ਜੀ।
ਜਾਂ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਪਰ ਸਾਡੇ ਬੈਂਕ ਦਾ ਕਲੀਅਰ ਹੈਗਾ।
ਠੀਕ ਹੈ ਸਰ।
ਸਾਡੇ ਬੈਂਕ ਦਾ ਕਲੀਅਰ ਹੈ, ਸਾਡੇ ਵੱਲ ਕੋਈ ਨਹੀਂ ਬਕਾਇਆ ਹੈਗਾ।
ਓਕੇ, thank you. ਹਾਂਜੀ ਬਾਈ ਜੀ, ਬੈਂਕ ਜਾ ਕੇ ਆਏ ਹੋ, ਬੈਂਕ 'ਚ ਕੀ ਗੱਲਬਾਤ ਹੋਈ, ਕੀ ਕਹਿੰਦੇ ਮੈਨੇਜਰ ਸਾਹਿਬ ਤੁਹਾਨੂੰ?
ਬੈਂਕ 'ਚ ਗਏ ਸੀਗੇ ਜੀ ਅਸੀਂ ਮੈਨੇਜਰ ਸਾਹਿਬ ਲਵੇ। ਮੈਨੇ- ਮੈਨੇਜਰ ਸਾਹਿਬ ਨੇ ਸਾਨੂੰ ਇਹੀ ਜਵਾਬ ਦਿੱਤਾ ਵੀ ਸਾਡੇ ਵੱਲੋਂ ਅਕਾਊਂਟ ਨਿਲ ਹੈ ਜੀ, ਅਸੀਂ ਕੋਈ ਕੁਰਕੀ ਵਾਸਤੇ ਨਹੀਂ ਭੇਜਿਆ ਹੈਗਾ। ਆ ਇੱਕ ਸਾਨੂੰ ਕਾਪੀ ਵੀ ਬੈਂਕ ਵਾਲਿਆਂ ਨੇ ਕੱਢ ਕੇ ਦਿੱਤੀ ਹੈ ਵੀ ਸਾਡੇ ਵੱਲੋਂ ਅਕਾਊਂਟ ਨਿਲ ਹੈ ਜੀ।
ਅੱਛਾ, ਇੱਥੇ ਦਿਖਾਇਓ ਮਾੜਾ ਜਿਹਾ ਇਹਦੇ।
ਬੈਂਕ ਬੈਂਕ ਨੇ ਤੁਹਾਡੇ ਤੋਂ ਕੁਝ ਨਹੀਂ ਦੇਣਾ ਲੈਣਾ ਹੈਗਾ।
ਦਿਖਾਇਆ ਦਿਖਾ ਰਿਹਾ ਤੇ ਠੀਕ ਹੈ। ਤੁਹਾਨੂੰ ਕੀ ਲੱਗਦਾ ਵੀ ਕੌਣ ਸੀ ਜਿਹੜੇ ਬੰਦੇ ਆਏ ਸੀ ਫਿਰ ਕੱਲ ਉਹ?
ਸਾਨੂੰ ਤਾਂ ਉਹ ਬੋਲ ਕੇ ਆਏ ਨੇ ਵੀ ਅਸੀਂ ਪਟਵਾਰੀ ਆ ਜੀ ਤੇ ਤਹਿਸੀਲਦਾਰ ਸਾਹਿਬ ਨੇ ਹੈਗੇ। ਸਾਨੂੰ ਤਾਂ ਤਹਿਸੀਲਦਾਰ ਤੇ ਪਟਵਾਰੀ ਦਾ ਨਾਮ ਵੇਚਿਆ ਹੈਗਾ। ਤੁਹਾਡੇ ਘਰ, ਅ, ਮਕਾਨ ਦੀ ਜ਼ਮੀਨ ਦੀ ਕੁਰਕੀ ਆਈ ਹੈ ਜੀ, ਕੁਰਕੀ ਦਾ ਨਾਮ ਲੈ ਕੇ ਆਏ ਨੇਗੇ।
ਅੱਛਾ।
ਤੇ ਬੈਂਕ ਇਸ ਗੱਲ ਤੋਂ ਜਵਾਬ ਦੇ ਰਿਹਾ ਹੈਗਾ ਸਾਨੂੰ ਜੀ।
ਕੀ ਲੱਗਦਾ ਵੀ ਬੰਦੇ ਕੌਣ ਸੀ ਫਿਰ ਉਹ ਜਿਹੜੇ ਮਤਲਬ ਜੇ ਮਤਲਬ ਥੋੜਾ ਖਾਤਾ ਨਿਲ ਹੈ, ਕਿਉਂ ਆਏ ਬੰਦੇ?
ਸਾਡਾ ਖਾਤਾ ਨਿੱਲਾ ਹੁਣ ਸਾਡੀ ਸਾਨੂੰ ਤਾਂ ਇਹੀ ਲੱਗਦਾ ਵੀ ਉਹ ਕੋਈ ਸਾਡੇ ਨਾਲ ਕੋਈ ਠੱਗੀ ਕਰਨ ਆਏ ਸੀਗੇ ਜੀ, ਕੋਈ ਠੱਗ ਬੰਦੇ ਸੀਗੇ, ਨਾ ਕੋਈ ਪਟਵਾਰੀ ਸੀ, ਨਾ ਕੋਈ ਤਹਿਸੀਲਦਾਰ ਸੀ।
ਠੀਕ ਹੈ।
ਜੇ ਕੋਈ ਉਹਨਾਂ ਦੇ ਹੱਥ ਦੇ ਵਿੱਚ ਸਬੂਤ ਹੁੰਦਾ, ਸਾਡੀ ਕੁਰਕੀ ਲੈ ਕੇ ਆਏ ਹੁੰਦੇ, ਤਾਂ ਕੋਈ ਬੈਂਕ ਵੀ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੀ।
ਤੇ ਨਾਲ ਮੈਨੇਜਰ ਵੀ ਜਾਂਦੇ?
ਹਾਂ, ਮੈਨੇਜਰ ਸਾਹਿਬ ਵੀ ਇੱਥੋਂ ਉੱਠ ਕੇ ਜਾਂਦੇ ਨਾਲ।
ਲੱਗਦਾ ਵੀ ਨਾਲ ਜਾਂਦੇ?
ਹਾਂਜੀ, ਹਾਂ।
ਨਾਲ ਜੇ ਇਹਨਾਂ ਦਾ ਕੋਈ ਲੈਣ ਦੇਣ ਹੁੰਦਾ।
ਹਾਂ, ਬੈਂਕ ਵੀ ਸਾਫ਼ ਜਵਾਬ ਦੇ ਰਹੀ ਹੈ ਵੀ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਹੈ ਜੀ ਇਹ।
ਠੀਕ ਹੈ।
ਹਾਂਜੀ ਹਾਂ।
ਤੁਹਾਨੂੰ ਕੀ ਲੱਗਦਾ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦੇ?
ਹਾਂ ਜੀ ਹਾਂ, ਹੋਣੀ ਚਾਹੀਦੀ ਹੈ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ।
ਕੋਈ ਗਲਤ ਬੰਦੇ ਗਏ ਨੇ?
ਗਲਤ ਬੰਦੇ ਗਏ ਨੇਗੇ।
ਠੀਕ ਹੈ।
ਸਾ- ਅਸੀਂ ਤਾਂ ਗਲਤ ਹੀ ਕਹਾਂਗੇ ਉਹਨਾਂ ਨੂੰ, ਜਦੋਂ ਅਸੀਂ ਬੈਂਕ ਦਾ ਕੁਝ ਦੇਣਾ ਨਹੀਂ, ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ।
ਠੀਕ ਹੈ ਜੀ।
ਮੇਰਾ ਪਰਿਵਾਰ ਡਿਪਰੈਸ਼ਨ ਦੇ ਵਿੱਚ ਪਿਆ ਹੈ ਜੀ।
ਠੀਕ ਹੈ।
ਤੇ ਇਸ ਗੱਲ ਦਾ ਕੌਣ ਜ਼ਿੰਮੇਵਾਰ ਹੈ?
ਠੀਕ ਹੈ।
ਜਿਹੜੇ ਉਹ ਬੰਦੇ ਗਏ ਨੇ, ਕਿ ਸਰਕਾਰ ਜ਼ਿੰਮੇਵਾਰ ਹੈ ਕਿ ਬੈਂਕ ਜ਼ਿੰਮੇਵਾਰ ਹੈ? ਜੇ ਮੇਰੇ ਪਰਿਵਾਰ ਦੇ ਵਿੱਚ ਕੋਈ ਜਾਨੀ ਨੁਕਸਾਨ ਹੁੰਦਾ, ਮੈਂ ਖੁਦ ਆਪ ਕਰ ਲੈਣਾ। ਜੇ ਮੈਂ ਕਿਸੇ ਦਾ ਕੁਝ ਦੇਣਾ ਹੋਵੇ, ਮੈਂ ਆਪਦੇ ਆਪ ਨੂੰ ਖੁਦਕੁਸ਼ੀ ਕਰਦਾ, ਫਿਰ ਮੈਨੂੰ ਲੋਕ ਕਹਿਣਗੇ ਵੀ ਸਾਰੇ ਨੇ ਦੇਣੇ ਦੀਗੇ, ਇਹ ਤਾਂ ਬੈਂਕ ਦੇ ਪੈਸੇ ਦੇਣ ਦਾ ਮਾਰਾ ਮਰ ਗਿਆ ਜੀ। ਪਰ ਇੱਥੇ ਦੱਸੋ ਵੀ ਕੀ ਜਵਾਬ ਹੈ, ਜਦੋਂ ਬੈਂਕ ਵੀ ਜਵਾਬ ਦੇ ਰਿਹਾ ਵੀ ਅਸੀਂ ਤੁਹਾਡੇ ਤੋਂ ਕੁਝ ਲੈਣਾ ਨਹੀਂ ਹੈ।
ਠੀਕ ਹੈ। ਬਾਕੀ ਪ੍ਰਧਾਨ ਜੀ ਨਾਲ ਗੱਲ ਕਰ ਲੈ। ਹਾਂਜੀ ਪ੍ਰਧਾਨ ਜੀ, ਕੀ ਲੱਗਦਾ ਤੁਹਾਨੂੰ ਵੀ ਜਿਹੜੇ ਕੱਲ ਬੰਦੇ ਆਏ ਸੀ, ਤੁਸੀਂ ਅੰਦਰ ਮੈਨੇਜਰ ਸਾਹਿਬ ਨਾਲ ਵੀ ਗੱਲਬਾਤ ਕਰਕੇ ਆਏ ਹੋ, ਕੀ ਕਿਹਾ ਉਹਨਾਂ ਨੇ?
ਉਹਨੇ ਤਾਂ ਜੀ ਇਹੀ ਗੱਲ ਕਹੀ ਹੈ ਵੀ ਇੱਥੇ ਖਾਤਾ ਨਿੱਲ ਹੈ ਜੀ, ਪੈਸੇ ਭਰ ਚੁੱਕਿਆ ਕਿਸਾਨ।
ਠੀਕ ਹੈ।
ਵੀ ਸਾਡੇ ਵੱਲੋਂ ਸਾਫ਼ ਹੈ, ਇਹਦਾ ਜ਼ੀਰੋ ਹੈ।
ਹੂੰ।
ਪਰ ਅਸੀਂ ਇੱਕ ਗੱਲ ਕਹਿ ਰਹੇ ਹਾਂ ਜੀ ਵੀ ਸਾਡੇ ਕਿਸਾਨਾਂ ਨਾਲ ਇਹ ਸਰਕਾਰ ਧੱਕਾ ਕਰ ਰਹੀ ਹੈ।
ਹੂੰ। ਹੂੰ।
ਬਈ ਇਹ 'ਤੇ ਕੋਈ ਕਾਰਵਾਈ ਚਾਹੀਦੀ ਹੈ। ਬਾਕੀ ਸਾਡੀ ਜਥੇਬੰਦੀ ਵੀ ਖੜੂ।
ਠੀਕ ਹੈ, ਠੀਕ ਹੈ ਜੀ।
ਕੱਲ੍ਹ ਇਹ ਪਰਿਵਾਰ ਦੀ, ਇੱਕ ਛੋਟਾ ਜਿਹਾ ਪਰਿਵਾਰ ਹੈ ਜੀ ਇਹ, ਪਹਿਲਾਂ ਹੀ ਬੋਲੇ ਵੀ ਢਾਈ ਏਕੜ ਜ਼ਮੀਨ ਹੈ ਲੈ ਲਵੇ, ਬਹੁਤ ਵੱਡੀ ਬੇਇੱਜ਼ਤੀ ਹੋਈ ਹੈ ਜੀ ਇਹ ਬੰਦਿਆਂ ਦੀ।
ਹੂੰ ਹੂੰ ਠੀਕ ਹੈ।
ਬਈ ਇਹਦਾ ਕੋਈ ਸਰਕਾਰ ਮਾੜਾ ਮੋਟਾ ਇਹ 'ਤੇ ਚਾਹੀਦਾ ਜੀ ਨੱਥ ਪਾਉਣੀ ਚਾਹੀਦੀ ਆ, ਉਹ ਬੰਦਿਆਂ 'ਤੇ ਪੜਤਾਲ ਹੋਣੀ ਚਾਹੀਦੀ ਵੀ ਕਿਹੜੇ ਬੰਦੇ ਨੇ ਉਹ ਕੁਰਕੀ ਕਰਨ ਆਏ ਤੇ।
ਹੂੰ
ਅਸੀਂ ਜੀ ਇਹ ਗੱਲ ਬਰਦਾਸ਼ਤ ਨਹੀਂ ਕਹਾਂਗੇ ਕਰਾਂਗੇ। ਬਾਕੀ ਸਾਡੀ ਜਥੇਬੰਦੀ ਦਾ ਵੀ ਇਹੀ ਹੈ ਵੀ ਅਸੀਂ ਉਹ ਬੰਦੇ 'ਤੇ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਜੀ।
ਠੀਕ ਹੈ।